ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਅੱਜ ਦੇ ਬਲੌਗ 'ਚ। ਸੋ ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਭ ਤੋਂ ਪਹਿਲਾਂ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਅੱਜ ਆਪਾਂ ਇੱਕ ਤਾਂ ਤੁਹਾਨੂੰ ਦਿਖਾਵਾਂਗੇ ਕਿ ਅੱਜ ਆਪਣੀਆਂ ਮੁਰਗੀਆਂ ਨੇ ਅੰਡੇ ਕਿੰਨੇ ਦਿੱਤੇ ਨੇ। ਦੂਸਰਾ ਆਪਾਂ ਤੁਹਾਨੂੰ ਦੱਸਾਂਗੇ ਕਿ ਜਿਹੜਾ ਸ਼ੱਕਰ ਵਾਲਾ ਪਾਣੀ ਆ, ਉਹ ਗਰਮੀਆਂ 'ਚ ਮੁਰਗੀਆਂ ਨੂੰ ਕਿਉਂ ਦੇਣਾ ਚਾਹੀਦਾ ਤੇ ਕਿਵੇਂ ਦੇਣਾ, ਉਹ ਸਾਰੀ ਪ੍ਰਕਿਰਿਆ ਆਪਾਂ ਤੁਹਾਨੂੰ ਦੱਸਾਂਗੇ। ਇਸ ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਸਭ ਤੋਂ ਪਹਿਲਾਂ ਆਪਾਂ ਚੈੱਕ ਕਰਾਂਗੇ ਕਿ ਆਪਣੀਆਂ ਮੁਰਗੀਆਂ ਨੇ ਖੁੱਡੇ 'ਚ ਸ਼ਾਮ ਤੱਕ ਕਿੰਨੇ ਅੰਡੇ ਦਿੱਤੇ ਨੇ। ਸੋ ਲਗਭਗ ਸਾਢੇ ਪੰਜ ਪੌਣੇ ਛੇ ਦਾ ਟਾਈਮ ਹੋ ਚੁੱਕਿਆ ਹੈਗਾ। ਆਪਾਂ ਹੁਣ ਛੱਤ ਤੇ ਆਏ ਸੀਗੇ। ਸੋ ਉਧਰ ਕਬੂਤਰ ਤਾਂ ਆਪਾਂ ਨੇ ਛੱਡਤੇ, ਤੁਸੀਂ ਦੇਖ ਸਕਦੇ ਹੋ, ਉਹਨਾਂ ਨੂੰ ਦਾਣਾ ਪਾਤਾ, ਪਾਣੀ ਪਾਤਾ, ਉਧਰੋਂ ਦਾਣੇ ਚੁਗ ਰਹੇ ਨੇ। ਤੇ ਹੁਣ ਆਪਾਂ ਜਿਹੜਾ ਇਧਰੋਂ ਮੁਰਗੀਆਂ ਦਾ ਖੁੱਡਾ ਖੋਲ ਕੇ ਉਹ 'ਚੋਂ ਤੁਹਾਨੂੰ ਚੈੱਕ ਕਰਾਵਾਂਗੇ ਕਿ ਕਿੰਨੇ ਅੱਜ ਆਂਡੇ ਦਿੱਤੇ ਨੇ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਕੱਲ ਮੁਰਗੀਆਂ ਨੇ ਛੇ ਮੁਰਗੀਆਂ ਸੀ, ਛੇ ਦੇ ਛੇ ਆਂਡੇ ਦਿੱਤੇ ਸੀ। ਸੋ ਅੱਜ ਆਪਾਂ ਦੇਖਦੇ ਹਾਂ, ਉਮੀਦ ਅੱਜ ਵੀ ਆਂਡੇ ਵਧੀਆ ਦਿੱਤੇ ਹੋਣਗੇ। ਸੋ ਤੁਹਾਨੂੰ ਅੱਗੇ ਜਾ ਕੇ ਵੀਡੀਓ 'ਚ ਦਿਖਾਵਾਂਗੇ, ਵੀਡੀਓ ਦੇ ਅੰਤ ਤੱਕ ਬਣੇ ਰਹੋ। ਧੰਨਵਾਦ ਜੀ। ਸੋ ਆਜੋ ਦੋਸਤੋ, ਆਪਾਂ ਤੁਹਾਨੂੰ ਦਿਖਾਉਣੇ ਆ ਕਿ ਅੱਜ ਆਪਣੀਆਂ ਮੁਰਗੀਆਂ ਨੇ ਆਂਡੇ ਕਿੰਨੇ ਦਿੱਤੇ ਨੇਗੇ। ਸੋ ਵੀਡੀਓ ਨਾਲ ਬਣੇ ਰਹੋ। ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਕਿ ਜਿਹੜਾ ਸ਼ੱਕਰ ਵਾਲਾ ਪਾਣੀ ਆ, ਉਹ ਕਿਉਂ ਜ਼ਰੂਰੀ ਆ ਤੇ ਕਿਵੇਂ ਬਣਾਉਣਾਗਾ, ਉਹ ਸਾਰੀ ਜਿਹੜੀ ਪ੍ਰਕਿਰਿਆ ਤੁਹਾਨੂੰ ਦਿਖਾਵਾਂਗੇ। ਸਭ ਤੋਂ ਪਹਿਲਾਂ ਇਹਨਾਂ ਨੂੰ ਖੋਲ ਦਿਆਂਗੇ ਹੁਣ, ਭੁੱਖੀਆਂ ਹੋਣਗੀਆਂ ਵਿਚਾਰੀਆਂ। ਲਓ ਜੀ, ਆਓ ਆਓ, ਤੁਹਾਨੂੰ ਇਸ ਤੋਂ ਬਾਅਦ ਚੈੱਕ ਕਰਾਵਾਂਗੇ ਕਿ ਅੰਡੇ ਇਹਨਾਂ ਨੇ ਕਿੰਨੇ ਦਿੱਤੇ ਨੇਗੇ। ਦੋਸਤੋ, ਜਿਸ ਤਰ੍ਹਾਂ ਤੁਸੀਂ ਦੇਖਦੇ ਹੋ, ਪਾਣੀ ਇਹ ਖਰਾਬ ਕਰ ਲੈਂਦੀਆਂ ਨੇ, ਪਾਣੀ ਚੇਂਜ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਤਾਂ ਤੁਸੀਂ ਦੇਖ ਸਕਦੇ ਹੋ ਦੋਸਤੋ, ਕੱਲ ਦੀ ਤਰ੍ਹਾਂ ਅੱਜ ਵੀ ਛੇ ਅੰਡੇ ਦਿੱਤੇ ਨੇ ਆਪਣੀਆਂ ਮੁਰਗੀਆਂ ਨੇ। ਬਹੁਤ ਜ਼ਿਆਦਾ ਵਧੀਆ ਪ੍ਰੋਡਕਸ਼ਨ ਆ, ਦੇਖ ਲਓ ਅੰਡਿਆਂ ਦੀ ਦੋਸਤੋ। ਕੱਲ ਵੀ ਤੁਸੀਂ ਦੇਖਿਆ ਤੇ ਅੱਜ ਵੀ ਤੁਸੀਂ ਦੇਖਿਆ। ਸੋ ਅੰਡੇ ਦਾ ਸਾਈਜ਼ ਵੀ ਤੁਸੀਂ ਦੇਖ ਲਓ, ਅੰਡੇ ਦਾ ਸਾਈਜ਼ ਬਹੁਤ ਵਧੀਆ ਹੈਗਾ। ਜਿਹੜੇ ਵੀ ਇਹ ਕਹਿੰਦੇ ਨੇ ਮੁਰਗੀਆਂ ਦੇ ਅੰਡੇ ਛੋਟੇ ਹੁੰਦੇ ਨੇ, ਸੋ ਤੁਸੀਂ ਆਪਣੇ ਮੁਰਗੀਆਂ ਦੇ ਅੰਡੇ ਚੈੱਕ ਕਰ ਸਕਦੇ ਹੋਗੇ, ਸਾਈਜ਼ ਬਹੁਤ ਡਬਲ ਆ। ਸੋ ਦੋਸਤੋ, ਆਂਡਿਆਂ ਦਾ ਤੁਸੀਂ ਸਾਈਜ਼ ਚੈੱਕ ਕਰ ਲਓ ਕਿ ਕੋਈ ਅੰਡਾ ਆਏ ਨਹੀਂ ਕਿ ਛੋਟੇ ਛੋਟੇ ਅੰਡੇ ਨੇ। ਅੰਡੇ ਦੇਖੋ, ਪ੍ਰੋਪਰ ਸਾਈਜ਼ 'ਚ ਨੇ, ਪ੍ਰੋਪਰ ਸ਼ਾਈਨਿੰਗ 'ਚ ਨੇਗੇ, ਸਾਫ ਸੁਥਰੇ ਅੰਡੇ ਨੇ। ਕਈ ਵੀਰ ਕਹਿੰਦੇ ਨੇ ਕਿ ਸਾਡੀਆਂ ਮੁਰਗੀਆਂ ਆਂਡੇ ਬਹੁਤ ਛੋਟੇ ਦਿੰਦੀਆਂ ਨੇ, ਉਹ ਤੇ ਵੀ ਆਪਾਂ ਜੇਕਰ ਤੁਹਾਨੂੰ ਵੀਡੀਓ ਚਾਹੀਦੀ ਆਪਾਂ ਕਿਤੇ ਬਣਾ ਦਾਂਗੇ। ਤੇ ਤੁਸੀਂ ਆਪਣੀ ਮੁਰਗੀਆਂ ਦੇ ਅੰਡੇ ਚੈੱਕ ਕਰੋ, ਬਹੁਤ ਵਧੀਆ ਸਾਈਜ਼ 'ਚ ਨੇ, ਸ਼ਾਈਨਿੰਗ ਵਗੈਰਾ ਤੇ ਸਾਫ ਸੁਥਰੇ ਅੰਡੇ ਨੇਗੇ। ਇਹ ਅੰਡੇ ਸੇਲ ਵੀ ਵਧੀਆ ਰੇਟ ਤੇ ਹੁੰਦੇ ਨੇਗੇ, ਕੋਈ ਇਦਾਂ ਦੀ ਦਿੱਕਤ ਨਹੀਂ ਆਉਂਦੀ। ਸੋ ਆਪਾਂ ਹੁਣ ਅੱਗੇ ਤੁਹਾਨੂੰ ਦਿਖਾਵਾਂਗੇ ਕਿ ਸ਼ੱਕਰ ਵਾਲਾ ਪਾਣੀ ਇਹਨਾਂ ਨੂੰ ਕਿਉਂ ਜ਼ਰੂਰੀ ਆ ਤੇ ਆਪਾਂ ਕਿਵੇਂ ਬਣਾਉਣਾਗਾ ਸ਼ੱਕਰ ਵਾਲਾ ਪਾਣੀ। ਤੁਹਾਨੂੰ ਸਾਰੀ ਗਤੀਵਿਧੀਆਂ ਦੱਸਾਂ, ਕਿਹੜੀ ਸ਼ੱਕਰ ਵਰਤਣੀ ਆ। ਸੋ ਵੀਡੀਓ ਨਾਲ ਅੱਗੇ ਵੀ ਬਣੇ ਰਹੋ।
ਹਾਂਜੀ ਦੋਸਤੋ, ਹੁਣ ਆਪਾਂ ਤੁਹਾਨੂੰ ਦੱਸਾਂਗੇ ਕਿ ਮੁਰਗੀਆਂ ਲਈ ਸ਼ੱਕਰ ਵਾਲਾ ਪਾਣੀ ਆਪਾਂ ਨੇ ਕਿਵੇਂ ਬਣਾਉਣਾ ਤੇ ਇਹਦੇ ਫਾਇਦੇ ਵੀ ਦੱਸਾਂਗੇ ਤੁਹਾਨੂੰ, ਕੀ ਕੀ ਫਾਇਦੇ ਹੁੰਦੇ ਨੇ, ਕਿਹੜੇ ਕਿਹੜੇ ਕਾਰਨਾਂ ਕਰਕੇ ਆਪਾਂ ਕਿਉਂ ਆਪਾਂ ਜਿਹੜਾ ਪਾਣੀ ਮੁਰਗੀਆਂ ਨੂੰ ਸ਼ੱਕਰ ਵਾਲਾ ਪਿਆਉਂਦੇ ਹਾਂ। ਸੋ ਅੱਜ ਆਪਾਂ ਦੱਸਦੇ ਹਾਂ ਤੁਹਾਨੂੰ। ਦੋਸਤੋ, ਜਿਸ ਤਰ੍ਹਾਂ ਆਪਣੇ ਕੋਲ ਦਸ ਕੁ ਮੁਰਗੇ ਮੁਰਗੀਆਂ ਨੇ, ਤਾਂ ਇਹਨਾਂ ਲਈ ਆਪਾਂ ਜਿਹੜੇ ਦੋ ਚਮਚੇ ਸ਼ੱਕਰ ਦੇ ਪਾਣੀ 'ਚ ਪਾ ਲਾਂਗੇ। ਇਹ ਸ਼ੱਕਰ ਦੋਸਤੋ ਦੋ ਤਰ੍ਹਾਂ ਦੀ ਆਉਂਦੀ ਹੈ। ਇਹ ਚਿੱਟੀ ਸ਼ੱਕਰ ਆ ਗਈ, ਦੇਖ ਲਓ, ਚਿੱਟੀ ਸ਼ੱਕਰ ਆਪਾਂ ਨੇ ਲੈਣੀ ਹੈਗੀ, ਇੱਕ ਲਾਲ ਹੁੰਦੀ ਆ, ਚਿੱਟੀ ਵਧੀਆ ਚ ਸ਼ੱਕਰ ਲੈਣੀ ਆ। ਉਹ ਦੋ ਚਮਚੇ ਪਾਣੀ 'ਚ ਪਾ ਕੇ ਚੰਗੀ ਤਰ੍ਹਾਂ ਪਾਣੀ ਨੂੰ ਘੋਲ ਕੇ, ਦੇਖੋ ਜਿਸ ਤਰ੍ਹਾਂ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਘੋਲ ਕੇ ਜਿਹੜੇ ਉਹਨਾਂ ਦੇ ਬਰਤਨ ਨੇਗੇ ਉਹਨਾਂ 'ਚ ਪਾਉਣਾਗਾ। ਇਹ ਤੁਹਾਨੂੰ ਜਿਹੜੇ ਫਾਇਦੇ ਨੇ ਉਹ ਤੁਹਾਨੂੰ ਅੱਗੇ ਜਾ ਕੇ ਦੱਸਦੇ ਆ। ਧੰਨਵਾਦ ਜੀ। ਹੁਣ ਦੋਸਤੋ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਇੱਧਰ ਤਾਂ ਕਣਕ ਪਈ ਹੈਗੀ, ਇੱਧਰ ਆਪਣੀਆਂ ਜਿਹੜੀਆਂ ਰਾਤ ਦੀਆਂ ਬਚੀਆਂ ਹੋਈਆਂ ਸੀ ਬੇਹੀਆਂ ਰੋਟੀਆਂ ਪਈਆਂ ਨੇਗੀਆਂ। ਇਹ ਤੁਸੀਂ ਇਹਨਾਂ ਨੂੰ ਕਿਵੇਂ ਪਾਉਣੀਆਂ ਨੇ, ਹੁਣ ਆਪਾਂ ਤੁਹਾਨੂੰ ਪ੍ਰੋਪਰ ਜਿਹੜਾ ਤਰੀਕਾ ਉਹ ਦੱਸਾਂਗੇ ਕਿ ਕਿਵੇਂ ਇਹਨਾਂ ਨੂੰ ਪਾਉਣਾਗਾ, ਇਹਨਾਂ ਨੂੰ ਖਾਸ ਕਰਕੇ ਜਿਹੜਾ ਗਰਮੀਆਂ ਦੇ ਸਮੇਂ 'ਚ। ਹੁਣ ਤੁਸੀਂ ਦੇਖ ਸਕਦੇ ਹੋ ਕਿ ਇਹ ਰੋਟੀਆਂ ਕਲਡੀਆਂ ਨੇ ਕਾਫੀ ਜ਼ਿਆਦਾ। ਸੋ ਇਹ 'ਚ ਹੁਣ ਆਪਾਂ ਥੋੜਾ ਜਿਹਾ ਪਾਣੀ ਮਿਲਾਵਾਂਗੇ, ਜ਼ਿਆਦਾ ਨਹੀਂ ਪਾਣੀ ਪਾਉਣਾ, ਥੋੜਾ ਜਿਹਾ ਪਾਵਾਂਗੇ। ਪਾਣੀ ਨਾਲ ਦੋਸਤੋ ਇੱਕ ਤਾਂ ਇਹ ਭਿੱਜ ਜਾਣਗੀਆਂ, ਸੌਫਟ ਬਹੁਤ ਹੋ ਜਾਣਗੀਆਂ। ਦੂਸਰਾ ਜਿਹੜੀ ਆਪਾਂ ਕਣਕ ਇਹਨਾਂ ਨੂੰ ਪਾ ਰਹੇ ਹਾਂਗੇ, ਕਣਕ ਵੀ ਬਹੁਤ ਜ਼ਿਆਦਾ ਸੌਫਟ ਹੋ ਜੂਗੀ। ਸੌਫਟ ਕਣਕ ਜਿਹੜੀ ਖਾਣੀ ਗਰਮੀਆਂ 'ਚ ਸੌਖੀ ਹੁੰਦੀ ਹੈ, ਜਿਹੜੀ ਸੁੱਕੀ ਕਣਕ ਆ ਉਹ ਬਹੁਤ ਔਖੀ ਹੁੰਦੀ ਹੈਗੀ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇਹਨੂੰ ਬਿਲਕੁਲ ਬਰੀਕ ਕਰ ਲਓ, ਬਿਲਕੁਲ ਇਹਨੂੰ ਇਸ ਤਰ੍ਹਾਂ ਜਿਵੇਂ ਆਪਾਂ ਆਟਾ ਗੁੰਨਦੇ ਹੁੰਦੇ ਐ ਕਰਕੇ ਇਹਨਾਂ ਨੂੰ ਪਾਓ। ਦੋਸਤੋ, ਹੁਣ ਇਹਨੂੰ ਲਗਭਗ ਇੱਕ ਤੋਂ ਦੋ ਮਿੰਟ ਹੋ ਚੁੱਕੇ ਨੇ, ਇਹ ਭਿੱਜ ਚੁੱਕੀ ਹੈਗੀ। ਸੋ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹ 'ਚ ਫੀਡ ਕਿਵੇਂ ਮਿਕਸ ਕਰਨੀ ਹੈਗੀ। ਇਹ ਬਹੁਤ ਵਧੀਆ ਤਰੀਕਾ ਹੈਗਾ, ਇਹਦੇ ਨਾਲ ਜਿਹੜਾ ਰਿਜ਼ਲਟ ਵੀ ਬਹੁਤ ਵਧੀਆ ਮਿਲਦਾ ਹੈਗਾ। ਹੁਣ ਤੁਹਾਨੂੰ ਆਪਾਂ ਦੱਸਦੇ ਹਾਂ, ਥੋੜਾ ਥੋੜਾ ਇਹ 'ਚ ਪਾਣੀ ਦੀ ਮਾਤਰਾ ਹੈਗੀ ਹੈਗੀ। ਇਹ ਤੋਂ ਬਾਅਦ ਆਪਾਂ ਇਹ 'ਚ ਜਿਹੜੀ ਫੀਡ ਮਿਕਸ ਕਰਾਂਗੇ, ਇਸ ਤਰ੍ਹਾਂ ਤੁਸੀਂ ਇਹ 'ਚ ਫੀਡ ਮਿਕਸ ਕਰ ਦੇਣੀ ਆ। ਆਹ ਦੇਖੋ, ਖਾਣ ਵਾਸਤੇ ਆ ਵੀ ਗਈਆਂ। ਚਲੋ ਲਓ ਜੀ, ਇਸ ਤਰ੍ਹਾਂ ਆਪਾਂ ਇਹ 'ਚ ਫੀਡ ਚੰਗੀ ਤਰ੍ਹਾਂ ਮਿਕਸ ਕਰਤੀ। ਸੋ ਹੁਣ ਆਪਾਂ ਇਹਨਾਂ ਦੇ ਅੱਗੇ ਧਰ ਦਾਂਗੇ, ਦੇਖਿਓ ਤੁਸੀਂ ਕਿਵੇਂ ਖਾਣਗੀਆਂ। ਇਹ 'ਚ ਕਣਕ ਵੀ ਭਿਉਂਤੀ ਗਈ, ਜਿਹੜੀ ਕਣਕ ਜਿਹੜੀ ਉਹ ਗਿੱਲੀ ਹੋ ਗਈ, ਤੇ ਉਸ ਤੋਂ ਬਾਅਦ ਜਿਹੜੀਆਂ ਰੋਟੀਆਂ ਵੀ ਸੌਫਟ ਹੋ ਗਈਆਂ, ਤੇ ਜਿਹੜੀ ਫੀਡ ਆ ਉਹ 'ਚ ਵੀ ਨਮੀ ਦੀ ਮਾਤਰਾ, ਪਾਣੀ ਦੀ ਮਾਤਰਾ ਹੋ ਗਈ। ਸੋ ਬਹੁਤ ਜਿਹੜੀ ਇਹ ਸ਼ੌਂਕ ਨਾਲ ਖਾਂਦੀਆਂ ਨੇ। ਇਸ ਤਰ੍ਹਾਂ ਜੇ ਤੁਸੀਂ ਪਾ ਸਕਦੇ ਹੋ, ਇਹਦੇ ਨਾਲ ਆਂਡੇ ਦੀ ਪ੍ਰੋਡਕਸ਼ਨ ਵੀ ਬਹੁਤ ਜ਼ਿਆਦਾ ਵਧੂਗੀ ਤੇ ਜਿਹੜਾ ਆਂਡਾ ਗਾ, ਆਂਡੇ ਦਾ ਸਾਈਜ਼ ਵੀ ਬਹੁਤ ਵਧੀਆ ਹੋਊਗਾ। ਕਿਉਂਕਿ ਜਿਹੜੀ ਰੋਟੀ ਹੁੰਦੀ ਹੈ ਦੋਸਤੋ, ਰੋਟੀ 'ਚ ਰਾਤ ਵਾਲੀ 'ਚ ਬਹੁਤ ਤੱਤ ਹੁੰਦੇ ਨੇਗੇ। ਜਿਵੇਂ ਡਾਕਟਰ ਵੀ ਕਹਿੰਦੇ ਨੇ ਜੇਕਰ ਆਪਾਂ ਬੇਹੀ ਰੋਟੀ ਖਾ ਸਕਦੇ ਹਾਂ, ਉਹ ਆਪਣੇ ਸਰੀਰ ਲਈ ਬਹੁਤ ਵਧੀਆ ਹੁੰਦੀ ਆ। ਸੋ ਇਹਨਾਂ ਲਈ ਵੀ ਜਿਹੜੀ ਬੇਹੀ ਰੋਟੀ ਬਹੁਤ ਵਧੀਆ ਹੁੰਦੀ ਆ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸ਼ੌਂਕ ਨਾਲ ਖਾ ਰਹੀਆਂ ਨੇ।
ਲਓ ਦੋਸਤੋ, ਪਾਣੀ ਆਪਾਂ ਕੁੰਡੇ 'ਚ ਬਿਲਕੁਲ ਸਾਫ਼ ਸੁਥਰਾ ਪਾਤਾ। ਹੁਣ ਆਪਾਂ ਜਿਹੜਾ ਇਹ ਸ਼ੱਕਰ ਵਾਲਾ ਪਾਣੀ ਤਿਆਰ ਕੀਤਾ ਸੀਗਾ, ਉਹ ਆਪਾਂ ਕੁੰਡੇ 'ਚ ਪਾਵਾਂਗੇ। ਤੁਸੀਂ ਦੇਖ ਸਕਦੇ ਹੋ, ਜਿਹੜੀ ਆਪਾਂ ਫੀਡ ਬਣਾਈ ਸੀ, ਮੁਰਗੀਆਂ ਬਹੁਤ ਜ਼ਿਆਦਾ ਸ਼ੌਕ ਨਾਲ ਖਾ ਰਹੀਆਂ ਨੇਗੀਆਂ, ਬਹੁਤ ਜ਼ਿਆਦਾ ਚੰਗੀ ਤਰ੍ਹਾਂ ਖਾ ਰਹੀਆਂ ਨੇ, ਅੱਧ ਤੋਂ ਜ਼ਿਆਦਾ ਤਾਂ ਇਹ ਖਾ ਵੀ ਗਈਆਂ। ਸੋ ਹੁਣ ਦੋਸਤੋ, ਇਹ 'ਚ ਆਪਾਂ ਚੰਗੀ ਤਰ੍ਹਾਂ ਪਾਣੀ 'ਚ, ਪਹਿਲਾਂ ਪਾਣੀ ਬਿਲਕੁਲ ਸਾਫ਼ ਸੁਥਰਾ ਹੋਣਾ ਚਾਹੀਦਾ, ਉਹ 'ਚ ਮਿੱਟੀ ਵਗੈਰਾ ਕੁਝ ਨਹੀਂ ਹੋਣਾ ਚਾਹੀਦਾ। ਸੋ ਆਪਾਂ ਲਓ ਜੀ, ਹੁਣ ਇਹ 'ਚ ਆਪਾਂ ਜਿਹੜਾ ਸ਼ੱਕਰ ਵਾਲਾ ਪਾਣੀ ਸੀ ਉਹ ਮਿਕਸ ਕਰਤਾ। ਦੋਸਤੋ, ਜਿਹੜਾ ਹੁਣ ਸ਼ੱਕਰ ਵਾਲੇ ਪਾਣੀ ਦੇ ਫਾਇਦੇ ਤੁਹਾਨੂੰ ਦੱਸ ਦਿਆਂਗੇ। ਜਿਹੜਾ ਸ਼ੱਕਰ ਵਾਲਾ ਪਾਣੀ ਆ ਦੋਸਤੋ, ਇਹ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ। ਇੱਕ ਤਾਂ ਇਹਨਾਂ ਦਾ ਜਿਹੜਾ ਇਮਿਊਨਿਟੀ ਸਿਸਟਮ ਉਹ ਅਪ ਕਰੀ ਰੱਖਦਾ ਗਾ। ਦੂਸਰਾ, ਜਿਹੜੀ ਸ਼ੱਕਰ ਹੁੰਦੀ ਆ ਦੋਸਤੋ, ਠੰਡੀ ਹੁੰਦੀ ਹੈਗੀ। ਸੋ ਇਹਨਾਂ ਨੂੰ ਜਿਹੜਾ ਗਰਮੀਆਂ 'ਚ ਗਰਮੀ ਤੋਂ ਜਿਹੜਾ ਬਚਾਉਣ 'ਚ ਜਿਹੜੀ ਸ਼ੱਕਰ ਮਦਦ ਕਰਦੀ ਹੈਗੀ, ਤੇ ਸ਼ੱਕਰ ਦੇ ਹੋਰ ਵੀ ਬਹੁਤ ਸਾਰੇ ਫਾਇਦੇ ਨੇਗੇ। ਦੂਸਰਾ, ਜਿਹੜਾ ਸ਼ੱਕਰ ਨਾਲ ਇਹਨਾਂ ਦੀ ਇੱਕ ਤਰ੍ਹਾਂ ਦੀ ਡੀਵਾਰਮਿੰਗ ਹੋ ਜਾਂਦੀ ਆ, ਅੰਦਰ ਇਹਨਾਂ ਦੇ ਕੋਈ ਜੀਵ ਹੁੰਦਾ ਜਾਂ ਕੀੜੇ ਵਗੈਰਾ ਹੁੰਦੇ ਨੇ, ਉਹ ਸ਼ੱਕਰ ਨਾਲ ਬਿਲਕੁਲ ਬਾਹਰ ਨਿਕਲ ਜਾਂਦੇ ਨੇ। ਸੋ ਜੇਕਰ ਤੁਸੀਂ ਇਸ ਤਰ੍ਹਾਂ ਸ਼ੱਕਰ ਹਫ਼ਤੇ 'ਚ ਇੱਕ ਦੋ ਵਾਰ ਵਰਤੋਂਗੇ, ਇਹਨਾਂ ਦੇ ਪਾਣੀ 'ਚ ਪਾਓਗੇ, ਤਾਂ ਤੁਹਾਨੂੰ ਰਿਜ਼ਲਟ ਬਹੁਤ ਵਧੀਆ ਮਿਲੂਗਾ। ਆਪਾਂ ਕਾਫੀ ਟਾਈਮ ਤੋਂ ਜਿਹੜਾ ਸ਼ੱਕਰ ਵਾਲਾ ਪਾਣੀ ਇਹਨਾਂ ਨੂੰ ਦੇ ਰਿਹਾ ਹਫ਼ਤੇ ਬਾਅਦ। ਸੋ ਆਪਾਂ ਅੱਜ ਤੁਹਾਨੂੰ ਵੀਡੀਓ ਵੀ ਬਣਾ ਕੇ ਦਿਖਾਤੀ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਦੋਸਤੋ ਸਬਸਕ੍ਰਾਈਬ ਕਰ ਲਿਆ ਕਰੋ। ਆਪਾਂ ਡੇਲੀ ਤੁਹਾਡੇ ਲਈ ਨਵੇਂ-ਨਵੇਂ ਬਲੌਗ ਜਿਹੜੇ ਉਹ ਲਿਆਉਂਦੇ ਰਹਾਂਗੇ ਤੇ ਵਧੀਆ ਵਧੀਆ ਚੀਜ਼ਾਂ ਤੁਹਾਨੂੰ ਦੱਸਦੇ ਰਹਾਂਗੇ, ਜਿਹਦੇ ਨਾਲ ਤੁਹਾਨੂੰ ਅੱਗੇ ਜਾ ਕੇ ਫਾਇਦਾ ਹੋਊਗਾ ਤੇ ਜਿਹੜਾ ਆਂਡਿਆਂ ਦੀ ਪ੍ਰੋਡਕਸ਼ਨ ਵੀ ਤੁਹਾਡੀ ਮੁਰਗੀ ਦੀ ਬਹੁਤ ਜ਼ਿਆਦਾ ਵਧੂਗੀ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।